Welcome to Khanna news live. Ramgarhia Akal ਜਥੇਬੰਦੀ ਦੇ ਕੌਮੀ ਕਨਵੀਨਰ ਹਰਜੀਤ ਸਿੰਘ ਰਾਮਗੜ੍ਹੀਆ ਨੇ ਹੰਕਾਰੀ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ ਲੋਕ ਸਭਾ ਹਲਕਾ ਖਡੂਰ ਸਾਹਿਬ ਅੰਦਰ ਮੁਹਿੰਮ ਚਲਾਈ ਸੀ। ਪਿਛਲੇ ਕਈ ਦਿਨਾਂ ਤੋਂ ਰਾਮਗੜ੍ਹੀਆ ਕੌਮ ਦਾ ਇਤਿਹਾਸਕ ਪਿੰਡ ਸੁਰ ਸਿੰਘ ਵਿਖੇ ਕੌਮ ਨੂੰ ਆਪਣੀ ਦਸਤਾਰ ਉਤਾਰ ਕੇ ਸਮੁੱਚੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਨੂੰ ਅਪੀਲ ਕੀਤੀ ਕਿ ਇਸ ਹੰਕਾਰੀ ਮੰਤਰੀ ਦਾ ਹੰਕਾਰ ਤੋੜ ਦਿਓ। ਪੰਜ ਮਈ ਨੂੰ ਰਾਮਗੜ੍ਹੀਆ ਬੁੰਗਾ ਅੰਮ੍ਰਿਤਸਰ ਸਾਹਿਬ ਵਿਖੇ ਦਸਤਾਰ ਸਜਾਈ ਜਾਵੇਗੀ। ਇਸ ਮੌਕੇ ਸੂਬਾ ਚੇਅਰਮੈਨ ਜਗਜੀਤ ਸਿੰਘ ਸੱਗੂ, ਸੂਬਾ ਪ੍ਰਧਾਨ ਬਲਵਿੰਦਰ ਸਿੰਘ ਕਲਸੀ, ਕੰਵਰਵੀਰ ਸਿੰਘ ਮੰਜ਼ਲ, ਮੁੱਖ ਬੁਲਾਰਾ ਪੰਜਾਬ ਬਲਜੀਤ ਸਿੰਘ ਬਾਂਸਲ ਅਤੇ ਹੋਰ ਸੂਬਾ ਆਗੂ ਸਹਿਬਾਨ ਵੱਡੀ ਗਿਣਤੀ ਵਿੱਚ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਜਿਵੇਂ ਪਿਛਲੇ ਦਿਨੀ ਜੋ ਹੰਕਾਰੀ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਹਨੇ ਸਾਡੇ ਸਮਾਜ ਵਾਸਤੇ ਭੱਦੀ ਸ਼ਬਦਾਵਲੀ ਵਰਤੀ, ਉਸ ਦੇ ਸਬੰਧ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਅਸੀਂ ਪੂਰੇ ਖਡੂਰ ਸਾਹਿਬ ਹਲਕਾ, ਵਿਧਾਨ ਸਭਾ ਹਲਕਾ ਔਰ ਪੂਰੀਆਂ ਨੌ ਕੰਸਟੀਚੁਐਂਸੀਆਂ ਜਿਹੜੀਆਂ ਨੇ, ਉੱਥੇ ਜਾ ਕੇ ਆਪਣੇ ਭਾਈਚਾਰੇ ਨੂੰ ਲਾਮਬੰਦ ਕੀਤਾ ਔਰ ਦੱਸਿਆ। ਉਹਨਾਂ ਵੱਲੋਂ ਪੂਰਨ ਵਿਸ਼ਵਾਸ ਮਿਲਿਆ। ਅੱਜ ਜਿਵੇਂ ਸਾਡੇ ਕਨਵੀਨਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਨੇ ਆਪ ਦੀ ਦਸਤਾਰ ਜੋ ਕਿ ਅੱਜ ਇੱਥੇ ਉਤਾਰ ਕੇ ਇਹ ਪ੍ਰਣ ਲਿਆ ਵੀ ਇੱਕ ਤਰੀਕ ਨੂੰ ਜੋ ਵੋਟਾਂ ਜਿਹੜੀਆਂ ਪੈਣੀਆਂ ਨੇ, ਸਮਾਜ ਉਸ ਦਾ ਸਬੂਤ ਦੇਵੇ ਔਰ ਚਾਰ ਤਰੀਕ ਨੂੰ ਉਸ ਨੂੰ ਹਰਾ ਕੇ ਪੰਜ ਤਰੀਕ ਨੂੰ ਰਾਮਗੜ੍ਹੀਆ ਬੁੰਗੇ ਅੰਮ੍ਰਿਤਸਰ ਦੇ ਵਿਖੇ ਅਸੀਂ ਖੁਸ਼ੀ ਦਾ ਜਸ਼ਨ ਮਨਾਈਏ ਔਰ ਅੱਗੇ ਤੋਂ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਨਾ ਕਰੇ ਔਰ ਇਸ ਚੀਜ਼ ਤੋਂ ਸਮਝ ਲੈਣ ਕਿ ਰਾਮਗੜ੍ਹੀਆ ਭਾਈਚਾਰਾ ਜੋ ਕਿ ਹੈ ਬਿਲਕੁਲ ਇਕਜੁੱਟ ਹੈ ਔਰ ਇਕਮੁੱਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਸਮੁੱਚੇ ਪੰਜਾਬ ਦੇ ਇਕੱਠ ਵਿੱਚ ਜੋ ਬਾਈ ਹਰਜੀਤ ਸਿੰਘ ਜੀ, ਸਾਡੇ ਕੌਮੀ ਕਨਵੀਨਰ ਜੀ ਨੇ ਪ੍ਰਣ ਲਿਆ, ਅਸੀਂ ਵਿਸ਼ਵਾਸ ਦਿਵਾਉਣੇ ਆ ਕਿ ਤੁਹਾਡਾ ਜਿਹੜਾ ਉਹ ਪ੍ਰਣ ਹੈ ਉਹਨੂੰ ਸਿਰੇ ਲਾਵਾਂਗੇ ਔਰ ਤੁਹਾਡੀ ਪੱਗ ਹੈ ਜਿਹੜੀ, ਉਹਦਾ ਜਿਹੜਾ ਸਤਿਕਾਰ ਹੈ ਉਹ ਸਦਾ ਲਈ ਬਹਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੌਮੀ ਕਨਵੀਨਰ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਵੱਲੋਂ ਇੱਕ ਪ੍ਰਣ ਕੀਤਾ ਗਿਆ ਕਿ ਸਮੁੱਚੇ ਸਮਾਜ ਨੂੰ ਇੱਕ ਅਪੀਲ, ਇੱਕ ਬੇਨਤੀ ਕੀਤੀ ਗਈ ਆ ਕਿ ਸਮੁੱਚਾ ਓਬੀਸੀ ਸਮਾਜ, ਸਮੁੱਚਾ ਰਾਮਗੜ੍ਹੀਆ ਸਮਾਜ ਇਸ ਹੰਕਾਰੀ ਰਾਜੇ ਵਜ਼ੀਰ ਦਾ ਹੰਕਾਰ ਤੋੜ ਦੇਵੇ ਔਰ ਉਸ ਉਪਰੰਤ ਜਦੋਂ ਇਹ ਵਜ਼ੀਰ ਹਾਰੇਗਾ, ਇਹਦਾ ਹੰਕਾਰ ਟੁੱਟੇਗਾ ਤੇ ਚਾਰ ਤਰੀਕ ਵਾਲੇ ਦਿਨ ਅਸੀਂ ਖੁਸ਼ੀਆਂ ਮਨਾਵਾਂਗੇ। ਉਸ ਉਪਰੰਤ ਪੰਜ ਤਰੀਕ ਨੂੰ ਬੁੰਗਾ ਰਾਮਗੜ੍ਹੀਆ ਵਿਖੇ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਇਕੱਤਰ ਹੋਏਗੀ, ਜਿੱਥੇ ਸਾਡੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਦਸਤਾਰ ਸਜਾਉਣਗੇ। ਤੇ ਦੋਸਤੋ, ਹੁਣ ਇਹ ਸਾਡੀ ਪੱਗ ਦਾ ਵਿਸ਼ਾ ਆ।
ਆਪਾਂ ਆਪਣੀ ਪੱਗ ਨੀਵੀਂ ਨਹੀਂ ਹੋਣ ਦੇਣੀ, ਇਸ ਹੰਕਾਰੀ ਦਾ ਹੰਕਾਰ ਤੋੜਨਾ ਤੇ ਆਪਣੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਦਾ ਜਿੱਥੇ ਮਾਨ ਸਨਮਾਨ ਵਧਾਉਣਾ, ਉਹਦੇ ਨਾਲ ਅੱਜ ਸਮੁੱਚੇ ਪੰਜਾਬ 'ਚ ਇੱਕ ਮੈਸੇਜ ਜਾਣਾ ਚਾਹੀਦਾ ਕਿ ਰਾਮਗੜ੍ਹੀਆ ਕੌਮ ਇੱਕ ਜਗ੍ਹਾ ਤੇ ਇੱਕ ਮਿੱਕ ਖੜੀ ਆ ਔਰ ਕਿਸੇ ਦਾ ਵੀ ਅਸੀਂ ਹੰਕਾਰ ਤੋੜਨ ਦੀ ਕਪੈਸਿਟੀ ਰੱਖਦੇ ਆ। ਫਿਊਚਰ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹੀ ਗਲਤੀ ਨਾ ਕਰ ਸਕੇ। ਅੱਜ ਇਹੋ ਜਿਹਾ ਮੈਸੇਜ ਛੱਡਣ ਦਾ ਸਮਾਂ ਆ ਗਿਆ। ਮੈਂ ਅਪੀਲ ਕਰਾਂਗਾ, ਸਮੁੱਚਾ ਓਬੀਸੀ ਸਮਾਜ, ਸਮੁੱਚਾ ਐਸਸੀ ਸਮਾਜ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰ ਦੇਵੇ ਤੇ ਆਮ ਆਦਮੀ ਪਾਰਟੀ ਦੀਆਂ ਅੱਖਾਂ ਖੁੱਲ ਜਾਣ ਕਿ ਕਿਸ ਤਰ੍ਹਾਂ ਕਿਸੇ ਕੌਮ ਦੇ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।